ਦੇਖੋ, ਇਹ ਪੰਜਾਬ ਸਰਕਾਰ ਲੋਕਤੰਤਰ ਦਾ ਘਾਣ ਕਰ ਰਹੀ ਹੈ। ਪੰਜਾਬ ਦੇ ਵਿੱਚ ਤਾਨਾਸ਼ਾਹੀ ਪੈਦਾ ਕਰਕੇ ਅੱਜ ਲੋਕਾਂ ਨੂੰ, ਅਕਾਲੀ ਵਰਕਰਾਂ ਨੂੰ, ਪੰਜਾਬ ਦਾ ਹਿੱਤ ਰੱਖਣ ਵਾਲੇ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਰਿਹਾ। ਇਹ ਗੁੰਡਾਗਰਦੀ ਨਹੀਂ ਤੇ ਬਦਮਾਸ਼ੀ ਨਹੀਂ ਤੇ ਹੋਰ ਕੀ ਹੈ? ਹਰ ਬੰਦਾ ਆਪਣੀ ਆਵਾਜ਼ ਕਹਿਣ ਤੋਂ ਅੱਜ ਜਿਹੜਾ ਬੇਬਸ ਹੈ। ਇਸ ਕਾਰਨ ਸਰਕਾਰ ਦੀਆਂ ਨਾਕਾਮੀਆਂ, ਸਰਕਾਰ ਚਾਹੁੰਦੀ ਹੈ ਕਿ ਸਾਡੀਆਂ ਨਾਕਾਮੀਆਂ ਨੂੰ ਕੋਈ ਲੀਡਰ ਲੋਕਾਂ ਦੇ ਸਾਹਮਣੇ ਪੇਸ਼ ਨਾ ਕਰੇ। ਇਸੇ ਕਰਕੇ ਮਜੀਠੀਆ ਸਾਹਿਬ ਦੀ ਆਵਾਜ਼ ਨੂੰ ਬੰਦ ਕਰਨ ਵਾਸਤੇ, ਕੁੱਜੇ ਪਾਉਣ ਵਾਸਤੇ ਆ ਜਿਹੜੀ ਚਾਰਾਜੋਈ ਕੀਤੀ ਜਾ ਰਹੀ ਹੈ। bikram singh majithia ਇੱਕ ਬੰਦਾ ਨਹੀਂ, ਇੱਕ ਪੰਜਾਬ ਦਾ ਭਵਿੱਖ ਹੈ, ਪੰਜਾਬ ਦੀ ਸੋਚ ਹੈ।
ਬਾਗੀ ਸਾਹਿਬ, ਕਿਸ ਤਰ੍ਹਾਂ ਦੇ ਦਿਓ? ਥੋੜੇ ਥੋੜੇ ਸਮੇਂ ਪਹਿਲਾਂ ਜਿਹੜਾ ਇੱਥੇ ਪ੍ਰੋਟੈਸਟ ਸ਼ੁਰੂ ਕੀਤਾ, ਪਰ ਨਾਲ ਨੇ ਚੱਕ ਕੇ ਲੈ ਗਏ।
ਦੇਖੋ, ਇਹ ਪੰਜਾਬ ਸਰਕਾਰ ਲੋਕਤੰਤਰ ਦਾ ਘਾਣ ਕਰ ਰਹੀ ਹੈ। ਪੰਜਾਬ ਦੇ ਵਿੱਚ ਤਾਨਾਸ਼ਾਹੀ ਪੈਦਾ ਕਰਕੇ ਅੱਜ ਲੋਕਾਂ ਨੂੰ, ਅਕਾਲੀ ਵਰਕਰਾਂ ਨੂੰ, ਪੰਜਾਬ ਦਾ ਹਿੱਤ ਰੱਖਣ ਵਾਲੇ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਰਿਹਾ। ਇਹ ਗੁੰਡਾਗਰਦੀ ਨਹੀਂ ਤੇ ਬਦਮਾਸ਼ੀ ਨਹੀਂ ਤੇ ਹੋਰ ਕੀ ਹੈ? ਹਰ ਬੰਦਾ ਆਪਣੀ ਆਵਾਜ਼ ਕਹਿਣ ਤੋਂ ਅੱਜ ਜਿਹੜਾ ਬੇਬਸ ਹੈ। ਇਹ ਸਰਕਾਰ ਕਿਆ ਕਰ ਰਹੀ ਹੈ? ਪੁਲਿਸ ਸਟੇਟ ਬਣਾ ਕੇ ਲੋਕਾਂ ਨੂੰ ਮਤਲਬ ਅੰਦਰ ਸੁੱਟਿਆ ਜਾ ਰਿਹਾ। ਬੜੀ ਬੇਸ਼ਰਮੀ ਦੀ ਗੱਲ ਹੈ। ਇਹ ਪੰਜਾਬ ਦੇ ਲੋਕਾਂ ਦੀ ਅਣਖ ਨੂੰ ਵੰਗਾਰ ਹੈ। ਪੰਜਾਬ ਦੇ ਲੋਕਾਂ ਨੂੰ ਇਸ ਜਿਹੜੀ ਹੱਕ ਔਰ ਸੱਚ ਦੀ ਲੜਾਈ ਔਰ ਪੰਜਾਬ ਦੇ ਭਵਿੱਖ ਦੀ ਜਿਹੜੀ ਲੜਾਈ, ਉਹਨੂੰ ਜਿਹੜਾ ਮਤਲਬ ਦਿੱਲੀ ਦੇ ਖਿਲਾਫ ਲੜਨ ਲਈ ਅੱਜ ਘਰਾਂ ਤੋਂ ਬਾਹਰ ਆਉਣਾ ਚਾਹੀਦਾ।
ਪੰਜਾਬ ਸਰਕਾਰ ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ। ਹਾਂਜੀ,
ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ। bikram singh majithia ਤੇਰੀ ਸੋਚ ਤੇ
ਇੱਕ ਮਿੰਟ, ਇੱਕ ਮਿੰਟ। ਸਰਕਾਰ ਜਿਹੜੀ ਸਾਢੇ ਤਿੰਨ ਸਾਲ ਦੇ ਰਾਜ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਪੀੜਾਂ ਪਰੋਸਣ ਤੋਂ ਸਿਵਾਏ ਕੱਖ ਨਹੀਂ ਦੇ ਸਕੀ। ਇਸ ਕਾਰਨ ਸਰਕਾਰ ਦੀਆਂ ਨਾਕਾਮੀਆਂ, ਸਰਕਾਰ ਚਾਹੁੰਦੀ ਹੈ ਕਿ ਸਾਡੀਆਂ ਨਾਕਾਮੀਆਂ ਨੂੰ ਕੋਈ ਲੀਡਰ ਲੋਕਾਂ ਦੇ ਸਾਹਮਣੇ ਪੇਸ਼ ਨਾ ਕਰੇ। ਇਸੇ ਕਰਕੇ ਮਜੀਠੀਆ ਸਾਹਿਬ ਦੀ ਆਵਾਜ਼ ਨੂੰ ਬੰਦ ਕਰਨ ਵਾਸਤੇ, ਕੁੱਜੇ ਪਾਉਣ ਵਾਸਤੇ ਆ ਜਿਹੜੀ ਚਾਰਾਜੋਈ ਕੀਤੀ ਜਾ ਰਹੀ ਹੈ, ਇਹ ਸ਼ਰੇਆਮ ਗੁੰਡਾਗਰਦੀ ਹੈ ਔਰ ਜਿਹੜਾ ਲੋਕਤੰਤਰ ਦਾ ਘਾਣ ਹੈ, ਸਾਡੀ ਡੈਮੋਕ੍ਰੇਸੀ ਦਾ ਪੰਜਾਬ ਦੇ ਵਿੱਚ ਕਤਲ ਹੋ ਰਿਹਾ। ਮੈਂ ਕਹਿੰਦਾ ਅੱਜ Bhagwant Mann ਸਾਹਿਬ ਨੂੰ ਕਿ ਤੁਸੀਂ ਲਾਹ ਦਿਓ ਬਾਬਾ ਅੰਬੇਦਕਰ ਸਾਹਿਬ ਦੀ ਫੋਟੋ, ਤੁਸੀਂ ਲਾਹ ਦਿਓ ਆਪਣੇ ਕਮਰਿਆਂ ਦੇ ਵਿੱਚ ਲੱਗੀ ਹੋਈ ਅੱਜ ਸ਼ਹੀਦ ਭਗਤ ਸਿੰਘ ਦੀ ਫੋਟੋ। ਕਿਆ ਕਰ ਰਹੇ ਆ ਯਾਰ ਤੁਸੀਂ? ਪਰ ਇਹ ਪੰਜਾਬੀ ਨੇ, ਇਹ ਜਾਣਦੇ ਨੇ ਅਸੀਂ ਆਪਣੇ ਹੱਕ ਸੱਚ ਦੀ ਲੜਾਈ ਕਿਸ ਢੰਗ ਨਾਲ ਲੜਨੀ ਹੈ। ਅਸੀਂ ਕੱਲ ਵੀ ਸੜਕਾਂ ਤੇ ਆ, ਅੱਜ ਵੀ ਸੜਕਾਂ ਤੇ, ਸੜਕ ਤੇ ਵੀ ਲੜਾਈ ਲੜਾਂਗੇ ਔਰ ਮਾਨਯੋਗ ਅਦਾਲਤਾਂ ਦੇ ਵਿੱਚ ਵੀ ਲੜਾਈ ਲੜਾਂਗੇ। bikram singh majithia ਇੱਕ ਬੰਦਾ ਨਹੀਂ, ਇੱਕ ਪੰਜਾਬ ਦਾ ਭਵਿੱਖ ਹੈ, ਪੰਜਾਬ ਦੀ ਸੋਚ ਹੈ।
ਬਿਲਕੁਲ ਦੇਖੋ, ਇਹ ਤਸਵੀਰਾਂ ਦੇਖ ਸਕਦੇ ਹੋ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਤਮਾਮ ਲੀਡਰਸ਼ਿਪ ਇਸ ਵਕਤ ਇੱਥੇ ਪਹੁੰਚੀ ਹੋਈ ਹੈ। ਇਹ ਤਸਵੀਰਾਂ ਸਾਫ਼ ਤੌਰ ਤੇ ਬਿਆਨ ਕਰ ਰਹੇ। ਦੇਖੋ, ਹੁਣ ਜਿਹੜੀ ਪੁਲਿਸ ਹੈ ਫਿਰ ਤੋਂ ਇੱਕ ਵਾਰੀ ਇੱਥੋਂ ਨਾਲ ਲੈ ਕੇ ਜਾ ਰਹੀ ਹੈ। ਇਹ ਤਸਵੀਰਾਂ ਦੇਖ ਸਕਦੇ ਹੋ, ਜਿਵੇਂ ਸ਼ਾਂਤਮਈ ਤਰੀਕੇ ਨਾਲ ਜਿਹੜਾ ਹੈ ਉਹ ਪ੍ਰੋਟੈਸਟ ਸ਼ੁਰੂ ਕੀਤਾ ਗਿਆ, ਪਰ ਇੱਕੋ ਮਿੰਟ ਦੇ ਵਿੱਚ ਆਪਾਂ ਕਹੀਏ ਤਾਂ ਇੱਕੋ ਝਟਕੇ ਦੇ ਵਿੱਚ ਜਿਹੜੀ ਹੈ ਪੁਲਿਸ ਡਿਟੇਨ ਕਰਕੇ ਇੱਥੋਂ ਲੈ ਗਈ ਹੈ। ਤਾਂ ਇਹ ਤਸਵੀਰਾਂ ਇਸ ਵਕਤ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਕੁਝ ਹੀ ਸਮੇਂ ਜਿਹੜੀ ਹੈ ਪੰਜਾਬ ਪੁਲਿਸ ਦੀ ਗੱਲ ਕਰੀਏ ਤਾਂ ਉਹ ਇੱਥੋਂ ਦੀ ਡਿਟੇਨ ਕਰਕੇ ਲੈ ਕੇ ਗਈ, ਕਿਉਂਕਿ bikramjitsinghmajithia ਦੇਖੇ ਗੱਲ ਕਰੀਏ ਤਾਂ ਕੱਲ ਬੀਤੇ ਦਿਨ ਜਿਹੜੇ ਵਿਜੀਲੈਂਸ ਵੱਲੋਂ ਜਿਹੜਾ ਕੇਸ ਦਾਇਰ ਕੀਤਾ ਗਿਆ, ਜਿਸ ਦੇ ਵਿੱਚ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਜਿਹੜਾ ਉਹ ਡਿਟੇਨ ਕਰਕੇ ਜਿਹੜੇ ਲੈ ਕੇ ਚਲੇ ਗਏ ਸੀਗੇ। ਪਰ ਇਸ ਵਕਤ ਤਸਵੀਰਾਂ ਦੇਖ ਸਕਦੇ ਹੋ, ਇਹ ਪੂਰੀ ਤਸਵੀਰਾਂ ਜਿੱਥੇ ਅਕਾਲੀ ਦਲ ਦੀ ਜਿਹੜੀ ਤਮਾਮ ਲੀਡਰਸ਼ਿਪ ਆ, ਹੁਣ ਪੁਲਿਸ ਨੇ ਜਿਹੜਾ ਘੇਰਾਬੰਦੀ ਕਰਕੇ ਇਹਨਾਂ ਨੂੰ ਇੱਥੋਂ ਦੀ ਲੈ ਕੇ ਜਾ ਰਹੇ ਨੇ।